ਜੀ, ਮੇਰਾ ਨਾਮ ਸਿਮਰਨਦੀਪ ਸਿੰਘ ਹੈ ਜੀ।
ਤੇ ਨੋਮੀਨੇਸ਼ਨ ਦਾਖਲ ਕਰਨ ਆਏ ਹੋ ਅੱਜ?
ਬਿਲਕੁਲ ਕਰ ਦਿੱਤੇ ਆ ਔਰ ਐਕਸੈਪਟਡ ਹੈ, ਸਾਰਾ ਕੁਝ ਓਕੇ ਹੈ। ਹੁਣ ਮੈਂ ਕੈਂਡੀਡੇਟ ਹਾਂ ਜੀ। ਹਾਂਜੀ।
ਅੱਛਾ, ਤੇ ਕਿਸੇ ਪਾਰਟੀ ਤੋਂ ਲੜ ਰਹੇ ਹੋ ਆਜ਼ਾਦ?
ਨਹੀਂ, ਇਸ ਵਾਰੀ ਆਜ਼ਾਦ ਲੜ ਰਹੇ ਹਾਂ ਜੀ, ਬਿਲਕੁਲ ਜੀ।
ਪਹਿਲਾਂ ਕਿੰਨੀ ਵਾਰੀ ਚੋਣ ਲੜ ਚੁੱਕੇ ਹੋ, ਕਿੱਥੋਂ ਕਿੱਥੋਂ ਲੜ ਚੁੱਕੇ ਹੋ?
ਹਾਂਜੀ, ਮੈਂ ਸਭ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਚ ਲੜੀ ਹੈ ਇਲੈਕਸ਼ਨ, ਉਹ ਏਪੀਪੀ ਤੋਂ ਲੜੀ ਸੀ। ਫਿਰ ਦੋ ਹਜ਼ਾਰ ਉੱਨੀ ਜਿਮਨੀ ਚੋਣ, ਉਹ ਵੀ ਏਪੀਪੀ ਤੋਂ, ਫਿਰ ਦੋ ਹਜ਼ਾਰ ਬਾਈ ਚ ਆਰਐਸਪੀ ਤੋਂ ਲੜੀ ਤੇ ਹੁਣ ਮੈਂ ਜਿਹੜਾ ਵਾ ਆਪਣਾ ਆਜ਼ਾਦ ਲੜ ਰਿਹਾ ਇਸ ਵਾਰੀ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੀ। ਹਾਂਜੀ ਜੀ, ਲੁਧਿਆਣੇ ਸਭ ਤੋਂ ਪਹਿਲਾਂ ਤਾਂ ਪਾਣੀ ਦਾ, ਆਬੋ ਹਵਾ ਦਾ, ਠੀਕ ਹੈ, ਉਹਨੂੰ ਮੇਨਟੇਨ ਰੱਖਣਾ, ਸਿਹਤ, ਸਿੱਖਿਆ, ਸੁਰੱਖਿਆ ਔਰ ਹੋਰ ਵੀ ਜਿਹੜੇ ਸਭ ਤੋਂ ਪਹਿਲਾਂ ਮੇਨ ਮੁੱਦਾ ਇਹ ਹੈ ਕਿ ਬੁੱਢਾ ਦਰਿਆ, ਇਹਦੇ ਵਾਸਤੇ ਜਿਹੜਾ ਟੈਕਨੀਕਲ ਟੀਮ ਸਾਡੇ ਨਾਲ ਕਾਫੀ ਟਾਈਮ ਤੋਂ ਕੰਮ ਕਰ ਰਹੀ ਹੈ। ਦੋ ਹਜ਼ਾਰ ਸੋਲਾਂ ਤੋਂ ਅਸੀਂ ਇਸ ਮੁੱਦੇ ਨੂੰ ਉਠਾਇਆ ਸੀਗਾ, ਇਸ ਨੂੰ ਹਾਈਲਾਈਟ ਕੀਤਾ ਕਾਫੀ, ਤੇ ਉਹਦੇ ਨਾਲ ਕੀ ਹੈ ਕਿ ਲੋਕਾਂ ਦੇ ਵਿੱਚ ਇਸ ਪ੍ਰਤੀ ਜਾਗਰੂਕਤਾ ਫੈਲਾਉਣ ਵਿੱਚ ਅਸੀਂ ਕਾਫੀ ਸੰਭਵ ਜਿਹੜੇ ਆਪਣੇ ਸੀਗੇ ਕੀਤੇ ਹੈ। ਪਰ ਅਸੀਂ ਸਰਕਾਰ ਦੇ ਵਿੱਚ ਨਹੀਂ ਸੀ, ਅਸੀਂ ਪਾਵਰ ਵਿੱਚ ਨਹੀਂ ਸੀ, ਇਸ ਕਰਕੇ ਸਾਨੂੰ ਮਜਬੂਰਨ ਜਿਹੜਾ ਵਾ ਅਸੀਂ ਆਪਣੇ ਆਪ ਖੁਦ ਹੁਣ ਕਰਨਾ ਚਾਹਾਂਗੇ। ਜੇ ਅਸੀਂ ਮੈਂਬਰ ਪਾਰਲੀਮੈਂਟ ਬਣਾਂਗੇ ਤੇ ਲਾਜ਼ਮੀ ਟੈਕਨੀਕਲ ਟੀਮ ਦੇ ਨਾਲ ਅਸੀਂ ਇਹਨੂੰ ਲਾਜ਼ਮੀ ਇੱਕ ਸੌ ਇੱਕ ਪਰਸੈਂਟ ਠੀਕ ਕਰ ਸਕਦੇ ਹਾਂ। ਬਾਕੀਆਂ ਕੋਲ ਇਕੱਲਾ ਲੋਲੀਪੋਪ ਆ, ਪਰ ਮੇਰੇ ਕੋਲ ਐਕਚੁਅਲ ਜਿਹੜਾ ਵਾ ਇਹਨੂੰ ਮੇਰੇ ਕੋਲ ਬਲੂ ਪ੍ਰਿੰਟ ਹੈ ਇਹਦਾ ਵੀ ਮੈਂ ਇਹਨੂੰ ਕਰ ਸਕਦਾ। ਉਹ ਜਿਵੇਂ ਮਰਜ਼ੀ ਕਰਕੇ ਦਵਾਂ, ਉਹ ਸਾਡੀ ਜ਼ਿੰਮੇਵਾਰੀ ਹੈ। ਦੇਖੋ ਜੀ, ਇਸ ਤਰ੍ਹਾਂ ਵਾ ਇਹ ਲੋਕ ਸੈਟੀਸਫਾਈਡ ਨਹੀਂ ਹੈਗੇ, ਠੀਕ ਹੈ। ਕੰਮ ਹੋਇਆ ਜੇ ਉਹ ਜੇ ਹੋਇਆ ਹੁੰਦਾ ਤੇ ਲੋਕਾਂ ਨੇ ਮੇਰੇ ਕੋਲ ਮੇਰੇ ਕੋਲ ਫਿਰ ਮੁੱਦਾ ਨਹੀਂ ਹੋਣਾ ਸੀ ਅੱਜ ਚੱਕਣ ਲਈ ਇਹ, ਜੇ ਹੋਇਆ ਹੁੰਦਾ। ਨਹੀਂ, ਇੱਕੋ ਮੁੱਦੇ ਨਹੀਂ, ਮੇਰੇ ਕੋਲ ਕਾਫੀ ਮੁੱਦੇ ਹੈਗੇ ਮੈਂ ਜਿਹੜੇ ਕੰਮ ਕਰਨਾ, ਜਿਹੜੇ ਸਭ ਤੋਂ ਪਹਿਲਾਂ ਤਾਂ ਸਿਹਤ 'ਤੇ ਕੰਮ ਕਰਨਾ ਕਰਨਾ ਜ਼ਰੂਰੀ, ਕਿਉਂਕਿ ਲੋਕਾਂ ਨੂੰ ਇਲਾਜ ਜ਼ਰੂਰੀ ਹੈ ਔਰ ਰੁਜ਼ਗਾਰ, ਜਿਹੜੇ ਨੌਜਵਾਨੀ।
ਪਿਛਲੀ ਵਾਰੀ ਕਿੰਨੀ ਵੋਟਾਂ ਪ- ਪਈ ਸੀਗੇ ਤੁਹਾਨੂੰ?
ਹਾਂਜੀ, ਵੋਟਾਂ ਮੈਨੂੰ ਠੀਕ ਸੀਗੀਆਂ, ਕੋਈ ਐਸੀ ਗੱਲ ਨਹੀਂ ਹੈ, ਵੋਟਾਂ ਠੀਕ ਹੈ, ਲੋਕਾਂ ਨੇ ਜਾਗਦੀ।
ਫਿਰ ਵੀ ਕਿੰਨੀ ਕਿੰਨੀ ਕੁ ਵੋਟਾਂ ਪਈ?
ਹਾਂਜੀ, ਮੈਨੂੰ ਤਿੰਨ ਸੌ ਚਾਲੀ ਪਈਆਂ ਸੀਗੀਆਂ ਜਦੋਂ ਦੋ ਹਜ਼ਾਰ ਉੱਨੀ 'ਚ।
ਤਿੰਨ ਸੌ ਚਾਲੀ।
ਹਾਂਜੀ, ਤਿੰਨ ਸੌ ਚਾਲੀ ਤੇ ਦੋ ਸੌ ਨੜਿਨਵੇਂ ਪਈਆਂ ਸੀ ਮੈਨੂੰ ਦੋ ਹਜ਼ਾਰ ਬਾਈ 'ਚ।
ਕੀ ਕਾਰਨ ਮੰਨਦੇ ਹੋ ਵੀ ਲੋਕਾਂ ਦੇ ਮੁੱਦੇ ਚੱਕਦੇ ਲੋਕ ਫਿਰ ਨਹੀਂ ਵੋਟਾਂ ਪਾਉਂਦੇ, ਜਦੋਂ ਕਿ ਰਾਜਨੀਤਿਕ ਲੀਡਰ ਜਿਹੜੇ ਇੱਕ ਦੂਜੇ ਤੇ ਬਿਆਨਬਾਜ਼ੀਆਂ ਕਰਦੇ ਨੇ ਸਿਆਸੀ, ਪਰ ਫਿਰ ਵੀ ਉਹ ਜਿੱਤ ਜਾਂਦੇ ਨੇ? ਕੀ ਕੀ ਕਾਰਨ ਮੰਨਦੇ?
ਹਾਂ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਇਹਦਾ ਕਾਰਨ ਕੀ ਹੈ ਸਾਡੇ ਨਾ ਜਿੱਤਣ ਦਾ। ਸਾਡਾ ਸਾਰਾ ਕੁਝ ਨੀਟ ਐਂਡ ਕਲੀਨ ਹੈ।
ਮੇਰਾ ਨਾਮ ਰਵਿੰਦਰਪਾਲ ਸਿੰਘ, ਬਾਬਾ ਜੀ ਬਰਗਰ ਵਾਲੇ।
ਅੱਛਾ ਬਾਬਾ ਜੀ, ਅੱਜ ਨੋਮੀਨੇਸ਼ਨ ਦਾਖਲ ਕਰਨ ਆਏ ਹੋ, ਸੋ ਕਿਹੜੇ ਕਿਹੜੇ ਮੁੱਦੇ ਨੇ? ਪਹਿਲਾਂ ਕਿੰਨੀ ਵਾਰੀ ਚੋਣ ਲੜ ਚੁੱਕੇ ਹੋ?
ਪਹਿਲੇ ਜੀ ਇੱਕ ਵਾਰੀ ਲੜ ਚੁੱਕਿਆ, ਦੂ- ਦੂਸਰੀ ਵਾਰੀ ਹੈ। ਮੁੱਦੇ ਦੋ ਹੀ ਨੇ ਜੀ ਮੇਨ, ਵੀ ਜਿਹੜਾ ਮੱਧ ਵਰਗੀ ਪਰਿਵਾਰ ਨੇ, ਜਿਹੜੇ ਅਮੀਰ ਤਾਂ ਆਪਣੇ ਬੱਚਿਆਂ ਨੂੰ ਪੜ੍ਹਾ ਲੈਂਦੇ ਮਹਿੰਗੇ ਸਕੂਲਾਂ 'ਚ, ਠੀਕ ਹੈ ਜੀ। ਜਿਹੜੇ ਆਮ ਗਰੀਬ ਲੋਕ ਨੇ ਜਾਂ ਮੱਧ ਵਰਗੀ ਲੋਕ ਨੇ, ਉਹ ਆਪਣੇ ਬੱਚਿਆਂ ਨੂੰ ਜਦੋਂ ਪ੍ਰਾਈਵੇਟ ਸਕੂਲਾਂ 'ਚ ਭੇਜਦੇ ਨੇ, ਕਿਉਂਕਿ ਸਰਕਾਰੀ ਸਕੂਲਾਂ ਦੀ ਹਾਲਤ ਜਿਹੜੀ ਹੈ ਬਹੁਤ ਖਸਤਾ ਹੈ। ਤਾਂ ਸਰਕਾਰੀ ਸਕੂਲਾਂ ਦੀ ਹਾਲਤ ਖਸਤਾ ਹੋਣ ਕਰਕੇ ਉਹ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਭੇਜਦੇ ਆ। ਪ੍ਰਾਈਵੇਟ ਸਕੂਲ ਉਹਨਾਂ ਦੇ ਬੁਰੀ ਛਿੱਲ ਲਾਹੁੰਦੇ ਨੇ। ਸਾਰੀ ਕਮਾਈ ਜਿਹੜੀ ਜ਼ਿੰਦਗੀ ਦੀ ਉਹ ਆਪਣੇ ਬੱਚੇ ਦੀ ਪੜ੍ਹਾਈ ਤੇ ਲਾ ਆਉਂਦੇ ਨੇ, ਬੁਢਾਪੇ ਦੇ ਵਿੱਚ ਉਹਨਾਂ ਕੋਲ ਕੁਝ ਨਹੀਂ ਬਚਦਾ। ਤਾਂ ਮੇਰਾ ਇੱਕੋ ਹੀ ਮੁੱਦਾ ਜੀ, ਜੇ ਮੈਨੂੰ ਲੋਕਾਂ ਨੇ ਜਿੱਤ ਕੇ ਭੇਜਿਆ ਸੰਸਦ ਦੇ ਵਿੱਚ, ਤਾਂ ਮੈਂ ਸਭ ਤੋਂ ਪਹਿਲੇ ਪ੍ਰਾਈਵੇਟ ਸਕੂਲਾਂ ਨੂੰ ਨੱਥ ਪਾਊਂਗਾ। ਉਸ ਤੋਂ ਬਾਅਦ ਆਉਂਦਾ ਜੀ ਹੈਲਥ। ਜਿਹੜੇ ਪ੍ਰਾਈਵੇਟ ਹਸਪੀਟਲ ਨੇ ਉਹ ਆਮ ਲੋਕਾਂ ਦੀ ਬਹੁਤ ਛਿੱਲ ਲਾਹੁੰਦੇ ਨੇ, ਤੇ ਮੈਂ ਸਰਕਾਰੀ ਹਸਪੀਟਲ ਲੁਧਿਆਣੇ ਦੇ ਵਿੱਚ ਕੋਈ ਪੀਜੀਆਈ ਦੇ ਲੈਵਲ ਦਾ ਇੱਕ ਲੈ ਕੇ ਆਊਂਗਾ, ਜਿਹਦੇ ਨਾਲ ਕਿ ਲੁਧਿਆਣੇ ਦੇ ਲੋਕਾਂ ਨੂੰ ਆਪਣੀ ਸਿਹਤ ਸਹੂਲਤਾਂ ਪ੍ਰਤੀ ਲੁਧਿਆਣੇ ਦੇ ਵਿੱਚ ਹੀ ਇਲਾਜ ਹੋ ਸਕੇ, ਉਹਨਾਂ ਨੂੰ ਚੰਡੀਗੜ੍ਹ ਜਾਂ ਹੋਰ ਦੂਰ ਦੂਰ ਦੁਰਾਡੇ ਨਾ ਰੁਲਣਾ ਪਵੇ।
ਤੇ ਪਹਿਲਾਂ ਕਿੰਨੀ ਵਾਰੀ ਚੋਣ ਲੜ ਚੁੱਕੇ ਹੋ, ਕਿਹੜੀ ਕਿਹੜੀ ਚੋਣ ਲੜ ਚੁੱਕੇ ਹੋ?
ਮੈਂ ਜੀ ਪਹਿਲੇ ਵੀ ਐਮਪੀ ਦੀ ਲੜਿਆ ਜੀ, ਹੁਣ ਵੀ ਐਮਪੀ ਦੀ। ਤੇ ਇੱਕ ਮੇਰਾ ਮੁੱਦਾ ਜੀ ਲੁਧਿਆਣੇ ਦੇ ਵਿੱਚ ਮੈਂ ਨਾਮ ਲੈ ਕੇ ਕਹੂੰਗਾ ਜੀ, ਆਸ਼ੂ ਤੇ ਬਿੱਟੂ ਦੀ ਜੋੜੀ ਨੇ ਰੇਹੜੀ ਫੜੀ ਵਾਲਿਆਂ ਤੇ ਗਰੀਬਾਂ ਤੇ ਬਹੁਤ ਜ਼ੁਲਮ ਕੀਤੇ। ਉਹਨਾਂ ਨੇ ਗੈਰ ਕਾਨੂੰਨੀ ਫੀਸਾਂ ਜਿਹੜੀਆਂ ਕਿ ਫਾਈਨ ਦੇ ਰੂਪ 'ਚ ਲਗਾਈਆਂ ਔਰ ਆਪਣੇ ਘਰ ਭਰੇ। ਤੇ ਮੈਂ ਉਹਨਾਂ ਅਗਰ ਜਿੱਤਦਾ ਤਾਂ ਉਹਨਾਂ ਗਰੀਬ ਰੇਹੜੀ ਫੜੀ ਵਾਲਿਆਂ ਨੂੰ ਰਾਹਤ ਦਊਂਗਾ। ਲੁਧਿਆਣੇ ਦੇ ਵਿੱਚ ਕਿਸੇ ਰੇਹੜੀ ਫੜੀ ਵਾਲੇ ਨੂੰ ਪਰਚੀ ਨਹੀਂ ਦੇਣੀ ਪਊਗੀ ਅਵੈਧ ਵਸੂਲੀ ਦੀ, ਉਹਨਾਂ ਨੂੰ ਵੈਂਡਿੰਗ ਜ਼ੋਨ ਅਲਾਟ ਕੀਤੇ ਜਾਣਗੇ ਜੇ ਅਗਰ ਜੇ ਮੈਂ ਜਿੱਤ ਕੇ ਆਉਣਾ। ਇਸ ਕਰਕੇ ਮੈਂ ਸਾਰੇ ਰੇਹੜੀ ਫੜੀ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਮੇਰਾ ਸਾਥ ਦਿਓ ਤਾਂ ਕਿ ਮੈਂ ਤੁਹਾਨੂੰ ਇਹਨਾਂ ਲੁਟੇਰਿਆਂ ਤੋਂ ਬਚਾ ਸਕਾਂ। ਪਿਛਲੀ ਵਾਰੀ ਮੈਨੂੰ ਥੋੜ੍ਹੀ ਪਈ ਸੀ ਜੀ, ਕਿਉਂਕਿ ਮੇਰੇ ਕੋਲ ਪ੍ਰਚਾਰ ਸਾਧਨ ਨਹੀਂ ਸੀ ਹੈਗੇ, ਪੰਦਰਾਂ ਸੌ ਦੇ ਨੇੜੇ, ਪੌਣੇ ਚੌਦਾਂ ਸੌ ਪਈ ਸੀ। ਤੇ ਇਸ ਵਾਰ ਮੈਨੂੰ ਆਸ ਹੈ ਕਿ ਲੋਕ ਮੈਨੂੰ ਜਿਤਾ ਕੇ ਭੇਜਣਗੇ।